ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਬੀਡੀਓ ਸਰਹਿੰਦ ਮੁਰਦਾਬਾਦ, ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਬੀਡੀਓ ਸਰਹਿੰਦ ਮੁਰਦਾਬਾਦ, ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ।
ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਿਲਕੁਲ ਸਰਹਿੰਦ ਦੇ ਨਜ਼ਦੀਕ ਪਿੰਡ ਤਰਖਾਣ ਮਾਜਰਾ। ਤਰਖਾਣ ਮਾਜਰੇ ਦੇ ਵਿੱਚ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਪਿੰਡ ਤਰਖਾਣ ਮਾਜਰਾ ਦੀ ਨਵੀਂ ਆਬਾਦੀ ਦੇ ਵਿੱਚ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਜਿਹੜੇ ਇੱਥੋਂ ਦੇ ਮੁਹੱਲਾ ਵਾਸੀ ਨੇ, ਜੇ ਇਸ ਗਲੀ ਦੇ ਵਿੱਚ ਰਹਿੰਦੇ ਲੋਕ ਨੇ, ਉਹ ਨਰਕ ਭਰੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਹਨ। ਸੋਸ਼ਲ ਮੀਡੀਆ ਤੇ ਪੋਸਟਾਂ ਪਾਏ ਜਾਣ ਤੋਂ ਬਾਅਦ ਵੀ ਜਿਹੜਾ ਪ੍ਰਸ਼ਾਸਨ ਹੈ, ਉਹ ਕੁੰਭਕਰਨ ਦੀ ਨੀਂਦ ਤੋਂ ਨਹੀਂ ਜਾਗਿਆ, ਜਿਸ ਦੇ ਕਾਰਨ ਇੱਥੇ ਰਹਿੰਦੇ ਮੁਹੱਲਾ ਵਾਸੀਆਂ ਦੇ ਵਿੱਚ ਭਾਰੀ ਰੋਸ ਪ੍ਰਗਟ ਕੀਤਾ ਜਾ ਰਿਹਾ ਹੈ।
ਮੇਰਾ ਨਾਮ ਹੈਗਾ ਹਰਜੀਤ ਸਿੰਘ ਤੇ ਮੈਂ ਰਿਟਾਇਰਡ ਟੀਚਰ ਹਾਂ। ਤੇ ਇਹ ਸਾਡੀ ਵੀਹੀ ਜਿਹੜੀ ਹੈ, ਅੱਜ ਨਰਕ ਦਾ ਰੂਪ ਧਾਰਿਆ ਹੋਇਆ ਇਸ ਨੇ। ਸਭ ਤੋਂ ਵਧੀਆ ਸਾਡੀ ਵੀਹੀ ਤੀ ਇਹ, ਸਭ ਤੋਂ ਸੁੱਕੀ ਵਧੀਆ, ਲੋਕ ਦੇਖਦੇ ਹੁੰਦੇ ਵੀ ਹਾਂ ਵੀ ਭਾਈ ਰਸ਼ਕ ਕਰਦੇ ਇਸ ਗੱਲ ਦਾ ਬਹੁਤ ਹੈ। ਪਰ ਹੁਣ ਜਿਹੜਾ ਹੈਗਾ ਹਾਲਾਤ ਇਹ ਹੋ ਗਏ ਨੇ, ਸਾਡੇ ਕੋਈ ਪਾਣੀ ਦੀ ਨਿਕਾਸੀ ਨਹੀਂ ਹੈਗੀ ਸਾਡੇ ਗੰਦੇ ਪਾਣੀ ਦੀ, ਤੇ ਇਸ ਕਰਕੇ ਸਾਡੀ ਵੀਹੀ 'ਚ ਖੜਦਾ ਇਹ ਤੇ ਮੱਛਰ ਪਲਦੇ ਨੇ, ਬਿਮਾਰੀਆਂ ਦਾ ਬੜਾ ਬਹੁਤ ਵੱਡਾ ਦਾਇਰਾ ਇੱਥੇ ਹੋਇਆ ਵਾ। ਤੇ ਸਾਡੀ ਪੰਚਾਇਤ ਕਹਿ ਲਓ ਵਿੱਚ ਸਾਡੀ ਇੱਥੇ ਤੱਕ ਵੀ ਐਸਡੀਐਮ ਤੱਕ ਵੀ ਅਸੀਂ ਵੀਡੀਓ ਤੱਕ ਸਾਰਿਆਂ ਤੱਕ ਜਾਏ ਆ ਵੀ ਸਾਡੀ ਸੁਣਵਾਈ ਨਹੀਂ ਹੈ। ਪਾਈਪ ਵੀ ਸਾਡੇ ਸਿੱਟੇ ਪਏ ਨੇ ਉਰੇ ਲਿਆ ਕੇ ਸੀਵਰੇਜ ਦੇ, ਜਦੋਂ ਕਿ ਦੂਜੇ ਸਾਡੇ ਪਿਛਲੇ ਪਿੰਡ ਦਾ ਜਿਹੜਾ ਪਾਣੀ ਹੈ ਉਹ ਸੀਵਰੇਜ ਜਾਂਦਾ ਵੀ ਸਾਡਾ ਪਾਣੀ ਪੈਣ ਦਾ ਹੁਕਮ ਨਹੀਂ ਹੈ ਉਹਦੇ ਵਿੱਚ, ਸਾਡੇ ਇਸ ਇਲਾਕੇ ਦਾ ਜਿਹੜਾ ਹੈਗਾ ਹੈ। ਤੇ ਤੇ ਬਹੁਤ ਸਮੱਸਿਆ ਜਿਹੜੀ ਹੈਗੀ ਆ ਕਾਫੀ ਆ।
ਸਮੱਸਿਆ ਜੀ ਇਹ।
ਹੁਣ ਜਿੱਦਣ ਦੀ ਆ ਗਰਮੀ ਜੀ ਸ਼ੁਰੂ ਹੋਈ ਆ ਇਹ, ਹਾਂਜੀ, ਉਦੋਂ ਦੀ ਬਹੁਤ ਗੰਭੀਰ ਸਮੱਸਿਆ ਬਣੀ ਹੋਈ ਹੈ। ਪਾਣੀ ਦਾ ਨਿਕਾਸ ਹੀ ਨਹੀਂ ਹੋ ਰਿਹਾ ਕਿਧਰੇ ਨੂੰ। ਬਹੁਤ ਅਸੀਂ ਆਪਣੀ ਫਰਿਆਦ ਵੀ ਕਰਕੇ ਦੇਖ ਲਈ ਹੈ।
ਲੋਕ ਬਿਮਾਰ ਵੀ ਹੋ ਰਹੇ ਆ ਜੀ।
ਬਹੁਤ ਬਿਮਾਰ ਹੋ ਰਹੇ ਨੇ ਜੀ। ਉਹ ਬਿਮਾਰੀਆਂ ਦੇ ਘਰੇ ਬਿਮਾਰੀਆਂ ਦਾ ਹੁਣ ਦੇਖੋ, ਕਈ ਵਾਰੀ ਅਸੀਂ ਲਿਆ ਕੇ ਦਵਾਈਆਂ ਦਵਾਈਆਂ ਵੀ ਛਿੜਕਾਉਂਦੇ ਵੀ ਆ, ਕਰਦੇ ਵੀ ਆ। ਤੇ ਇਸ ਕਰਕੇ ਆ ਦੇਖੋ, ਆ ਸਾਡੀਆਂ ਕਿੰਨਾ ਵਧੀਆ ਵਧੀਆ ਸਾਡੀਆਂ ਬੀਹੀਆਂ ਬਣਾਈਆਂ ਵੀਆਂ ਨੇ। ਆ ਗੰਦ, ਆ ਬੀਬੀ ਜਿਹੜੀ ਆ, ਆ ਦੇਖੋ ਇੱਥੇ ਤਿਲਕ ਕੇ ਗਿਰ ਗਈ ਇਹ। ਵਧੀਆ ਜਾਣੀ ਕਿਰਤੀ ਬੰਦਿਆਂ ਨੂੰ ਕਿਹੜਾ ਵੀ ਹੈ ਜੀ। ਤੇ ਬਹੁਤ ਜ਼ਿਆਦਾ ਮਤਲਬ ਮਸਲਾ ਜੀ ਇਹ, ਤੇ ਸੁਣਵਾਈ ਹੋ ਨਹੀਂ ਰਹੀ ਹੈਗੀ, ਸਾਡੀ ਸੁਣਵਾਈ ਨਹੀਂ ਹੋ ਰਹੀ ਹੈਗੀ, ਬਹੁਤ ਔਖੇ ਆ।
ਤੁਹਾਡੀ ਮੰਗ ਹੈ ਵੀ ਗਲੀ ਦੀ ਮਤਲਬ ਜਿਹੜੇ ਗੰਦੇ ਪਾਣੀ ਦੀ ਨਿਕਾਸੀ ਕਰਾਈ ਜਾਵੇ।
ਮੰਗ ਕੀ ਹੈ, ਸਾਡੀ ਲੋੜ ਹੈ।
ਲੋੜ ਹੈ।
ਹਾਂਜੀ।
ਲੋੜ ਹੈ।
ਇਹ ਮੰਗ ਨਹੀਂ ਹੈ, ਸਾਡੀ ਲੋੜ ਹੈ ਇਹ।
ਲੋੜ ਹੈ।
ਵੀ ਇਹ ਲੋੜ ਸਾਡੀ ਬਿਲਕੁਲ ਹੈ, ਕਿਉਂਕਿ ਜਾਇਜ਼ ਲੋੜ ਹੈ।
ਜੀ।
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ।
ਤੇ ਕਾਫੀ ਲੰਬੇ ਸਮੇਂ ਤੋਂ ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਰੱਖ ਰਹੇ ਵੀ ਸਾਡੀ ਗਲੀ ਦਾ ਨਿਕਾਸ ਕੀਤਾ ਜਾਵੇ, ਪਾਣੀ ਕਿਸੇ ਵੀ ਪਾਸੋਂ ਨਹੀਂ ਲੰਘ ਰਿਹਾ, ਜਿਸ ਕਾਰਨ ਘਰ ਘਰ ਬਿਮਾਰੀ ਪੈ ਰਹੀ ਹੈ ਜੀ। ਅਸੀਂ ਹਰ ਵਾਰੀ ਪ੍ਰਸ਼ਾਸਨ ਮੂਹਰੇ ਐਪਲੀਕੇਸ਼ਨ ਰੱਖਦੇ ਹਾਂ ਵੀ ਇਹਦਾ ਛੇਤੀ ਤੋਂ ਛੇਤੀ ਹੱਲ ਹੋ ਸਕੇ, ਤਾਂ ਜੋ ਕੋਈ ਜਾਨੀ ਮਾਲੀ ਨੁਕਸਾਨ ਤੋਂ ਸਾਡਾ ਬਚਾਅ ਹੋ ਸਕੇ, ਪਰ ਕੋਈ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਹੋ ਰਹੀ। ਸਭ ਕੰਨ ਬੰਦ ਕਰਕੇ ਬੈਠੇ ਨੇ। ਜੇ ਜਲਦੀ ਤੋਂ ਜਲਦੀ ਇਹ ਸੁਣਵਾਈ ਨਾ ਹੋਈ, ਅਸੀਂ ਧਰਨਾ ਲਾਉਣ ਨੂੰ ਮਜਬੂਰ ਹਾਂ। ਤੇ ਸਾਹਮਣੇ ਹਾਈਵੇ ਪੈਂਦਾ ਤੇ ਅਸੀਂ ਹਾਈਵੇ ਦੇ ਉੱਤੇ ਜਾ ਕੇ ਬਹਿ ਜਾਣਾ, ਤਾਂ ਜੋ ਪ੍ਰਸ਼ਾਸਨ ਛੇਤੀ ਤੋਂ ਛੇਤੀ ਸਾਡੀ ਸੁਣਵਾਈ ਕਰ ਸਕੇ। ਬੱਚੇ ਘਰੇ ਬਿਮਾਰ ਬੈਠੇ ਨੇ, ਸਕੂਲ ਜਾਣ ਤੋਂ ਵੀ ਸੋਚ ਕੇ ਜਾਂਦੇ ਨੇ ਵੀ ਗੰਦੇ ਪਾਣੀ 'ਚ ਨੂੰ ਲੰਘਣਾ ਪੈਣਾ ਵਾ, ਕੋਈ ਬਿਮਾਰੀ ਨਾ ਲੱਗ ਜਾਵੇ, ਪਰ ਕਿਸੇ ਤਰ੍ਹਾਂ ਦਾ ਕੋਈ ਵੀ ਹਾਲੇ ਤੱਕ ਕੋਈ ਵੀ ਹੱਲ ਨਹੀਂ ਹੋਇਆ। ਹਾਲਤ ਤੁਸੀਂ ਪਿੰਡ ਦੀ ਤੁਸੀਂ ਦੇਖ ਸਕਦੇ ਹੋ, ਪੈਪ ਲਿਆ ਕੇ ਸਾਹਮਣੇ ਰੱਖੇ ਹੋਏ ਆ ਪਿਛਲੇ 6-7 ਮਹੀਨੇ ਤੋਂ, ਉਦਾਂ ਦੇ ਉਦਾਂ ਹੀ ਪਏ ਆ। ਇੱਕ ਕਿਨਾਰੇ ਪੈਪ ਪਿਆ, ਦੂਜੇ ਪਾਸੇ ਇੱਟਾਂ ਪਈਆਂ ਨੇ। ਕੋਈ ਪੈਪ ਨਹੀਂ ਪਿਆ, ਕੋਈ ਸੀਵਰੇਜ ਨਹੀਂ ਪੈ ਰਿਹਾ। ਹਰ ਵਾਰ ਗੱਲਾਂ ਮਾਰ ਕੇ ਸਾਰ ਦਿੰਦਾ ਪ੍ਰਸ਼ਾਸਨ। ਸਾਡੀ ਹੁਣ ਇਹੀ ਮੰਗ ਆ ਸਾਡੇ ਪਿੰਡ ਦੀ, ਸਾਡੇ ਮਹੱਲੇ ਦੀ ਵੀ ਇਹ ਛੇਤੀ ਤੋਂ ਛੇਤੀ ਪਾਣੀ ਦਾ ਨਿਕਾਸ ਕੀਤਾ ਜਾਵੇ।
ਕੀ ਨਾਮ ਹੈ ਜੀ?
ਸਰਬਜੀਤ ਕੌਰ।
ਇਹ ਕੀ ਸਮੱਸਿਆ ਤੁਹਾਡੀ ਜੀ?
ਸਾਡੀ ਸਮੱਸਿਆ ਆਹੀ ਹੈ ਜੀ, ਸਾਡੇ ਜਿਹੜੇ ਦਰ ਦੇ ਮੂਹਰੇ ਇੰਨਾ ਗੰਦ ਖੜਾ ਗਾ, ਸਾਡੀ ਇਹ ਗਲੀ ਦੇ ਵਿੱਚ ਸਾਡੇ ਰਿਸ਼ਤੇਦਾਰ ਵੀ ਨਹੀਂ ਵੜਦੇ।
ਵੀ ਰਿਸ਼ਤੇ ਗੰਦੇ ਪਾਣੀ ਕਰਕੇ ਰਿਸ਼ਤੇਦਾਰਾਂ ਨੂੰ ਵੀ ਆਉਣੇ ਹਟ ਗਏ, ਘੱਟ ਹੋ ਗਏ।
ਹਾਂਜੀ, ਹਾਂਜੀ, ਹਾਂਜੀ।
ਇਹ ਫਿਰ ਤੁਹਾਨੂੰ ਤਾਂ ਫਿਰ ਬਹੁਤ ਦਿੱਕਤ ਆਉਂਦੀ ਹੋਣੀ ਜੀ?
ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਜੀ, ਘਰ ਦੇ ਵਿੱਚ ਬੱਚੇ ਵੀ ਬਿਮਾਰ ਹੋਏ ਪਏ ਨੇ, ਇੱਥੇ ਤਿਸਲ ਕੇ ਡਿੱਗੀ, ਕੋਈ ਸਾਡੀ ਸੁਣਵਾਈ ਨਹੀਂ ਹੁੰਦੀ ਜੀ।
ਕੀ ਨਾਮ ਹੈ ਜੀ?
ਦਰਸ਼ਨ ਕੌਰ ਹੈ ਵੀਰ ਜੀ ਮੇਰਾ।
ਇਹ ਤੁਹਾਡੀ ਜਿਹੜੀ ਬਾਂਹ ਤੇ ਇਹ ਪਲਾਸਟਰ ਲੱਗਿਆ, ਸੱਟ ਕਿਵੇਂ ਲੱਗੀ ਇਹ?
ਸੱਟ ਜੀ ਇੱਥੇ ਮੈਂ ਤੁਰੀ ਆਉਂਦੀ ਤੀ, ਤਿਲਕ ਕੇ ਮੇਰਾ ਪੈਰ ਵੱਜਿਆ, ਮੈਂ ਸਿਰ ਭਾਰ ਗਿਰ ਗਈ। ਤਿੰਨ ਡੰਗਰ ਨੇ ਮੇਰੇ, ਦੇਖੋ ਜੀ ਭੁੱਖੇ ਤਿਹਾਏ ਨੇ, ਮੇਰਾ ਔਖਾ ਬਹੁਤ ਹੋਇਆ ਪਿਆ ਘਰ ਦਾ ਕੰਮ ਦਾ ਵੀ, ਡੰਗਰਾਂ ਦਾ ਵੀ। ਤੇ ਪਾਣੀ ਕਰਕੇ ਮੇਰਾ ਇੱਥੇ ਗੰਦਾ ਪਾਣੀ ਖੜਾ ਵੀਹੀ ਦੇ ਵਿੱਚ, ਉਹਦੇ ਕਰਕੇ ਮੇਰਾ ਬਹੁਤ ਘਰ ਦਾ ਵੀ ਸਰਕਲ, ਸਰੀਰ ਦਾ ਵੀ ਹੋਇਆ ਪਿਆ।
ਇਹ ਆਪਣਾ ਕਿੰਨੇ ਦਿਨ ਹੋ ਗਏ ਸੱਟ ਲੱਗੀ ਨੂੰ ਜੀ?
ਇਹਨੂੰ ਹੋ ਗਏ ਜੀ, ਹਫ਼ਤਾ ਹੋ ਗਿਆ ਜੀ, ਮੰਗਲਵਾਰ।
ਇਹ ਜਿਹੜੀ ਆ ਗਲੀ ਦੇ ਵਿੱਚ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਜਿਹੜੀਆਂ ਬਿਮਾਰੀਆਂ ਦਾ ਜਿਹੜੀਆਂ ਉਹ ਸੱਦਾ ਦੇ ਰਹੀਆਂ, ਇਹ ਤੁਹਾਡੇ ਜਿਹੜੇ ਇਹ ਸੱਟ ਵੀ ਇਹ ਗੰਦੇ ਪਾਣੀ 'ਚ ਤਿਲਕਣ ਕਰਕੇ ਲੱਗੀ ਹੈ ਜੀ?
ਹਾਂਜੀ, ਹਾਂਜੀ, ਤਿਲਕਣ ਕਰਕੇ। ਮੈਨੂੰ ਪਤਾ ਹੀ ਨਹੀਂ ਲੱਗਿਆ ਜਦ ਵੀ ਪੈਰ ਚੱਪਲ ਤਿਲਕੀ ਆ, ਦਾੜ ਦੇ ਕਿਵੇਂ ਥੱਲੇ ਗਿਰ ਗਈ, ਗੁੱਟ ਥੱਲੇ ਲੱਗਿਆ ਮੇਰਾ, ਮੈਨੂੰ ਪਤਾ ਹੀ ਨਹੀਂ ਲੱਗਿਆ। ਦੇਖੋ ਮੇਰਾ ਘਰ ਦਾ ਵੀ ਬਹੁਤ ਔਖਾ ਹੋਇਆ ਪਿਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਨੂੰ ਤਾਂ ਹੁਣ ਚਾਹੀਦਾ ਵੀ ਨਾਲ ਗਲੀ ਵੀ ਬਣਨੀ ਚਾਹੀਦੀ ਆ, ਗੰਦਾ ਪਾਣੀ ਬਾਹਰ ਨਿਕਲਣਾ ਚਾਹੀਦਾ, ਜਿਹੜਾ ਇੰਨਾ ਗੰਦ ਪਾਇਆ ਵਾ, ਮੱਛਰ ਫੈਲਿਆ ਪਿਆ, ਬਿਮਾਰੀਆਂ ਨਾਲ ਅਸੀਂ ਵੀ ਬਿਮਾਰ ਹੋ ਰਹੇ ਹਾਂ। ਸੱਟਾਂ ਲੱਗਦੀਆਂ ਨੇ, ਹਰ ਇੱਕ ਬੰਦਾ ਗਿਰੂਗਾ ਹੀ ਜਦ ਗੰਦ ਨਿਕਲਣਾ ਨਹੀਂ ਹੈਗਾ।
ਆਪਾਂ ਪਿੰਡ ਤਰਖਾਣ ਮਾਜਰਾ ਦੇ ਸਰਪੰਚ ਉਹ ਕੀ ਕਹਿਣਾ ਚਾਹੁੰਦੇ ਨੇ? ਇਹ ਸਰਪੰਚ ਸਾਹਿਬ ਦਾ, ਪਿੰਡ ਤਰਖਾਣ ਮਾਜਰੇ ਸਰਪੰਚ ਸਾਹਿਬ ਦਾ ਨੰਬਰ ਹੈ ਇਹ 99684 02577। ਬਾਰ-ਬਾਰ ਫੋਨ ਕਰਨ ਤੇ ਪਿੰਡ ਤਰਖਾਣ ਮਾਜਰਾ ਦਾ ਜਿਹੜਾ ਸਰਪੰਚ ਹੈ ਉਹ ਫੋਨ ਨਹੀਂ ਚੱਕ ਰਿਹਾ, ਜਿਸ ਦੇ ਕਾਰਨ ਉਹਦਾ ਪੱਖ ਨਹੀਂ ਜਾਣਿਆ ਜਾ ਰਿਹਾ। ਆਪਾਂ ਹੁਣ ਬੀਡੀਪੀਓ ਸਰਹਿੰਦ ਦੇ ਨਾਲ ਵੀ ਸੰਪਰਕ ਕਰ ਲੈਂਦੇ ਆ, ਉਹ ਕੀ ਕਹਿਣਾ ਚਾਹੁੰਦੇ ਨੇ। ਉਹਨਾਂ ਦਾ ਫੋਨ ਵੀ ਆ ਗਿਆ ਬੀਡੀਪੀਓ ਸਾਹਿਬ ਦਾ।
ਹੈਲੋ, ਹੈਲੋ। ਹਾਂਜੀ, BDPO Sirhind ਜੀ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਂ ਭੁਪਿੰਦਰ ਸਿੰਘ ਮਾਨ ਬੋਲਦਾ, ਪੰਜਾਬੀ ਜਾਗਰਣ ਤੋਂ ਪੱਤਰਕਾਰ ਜੀ।
ਹਾਂਜੀ ਹਾਂਜੀ ਜੀ।
ਇੱਥੇ ਪਿੰਡ ਤਰਖਾਣ ਮਾਜਰਾ ਨਵੀਂ ਆਬਾਦੀ ਦੇ ਵਿੱਚ ਗੰਦੇ ਪਾਣੀ ਦੀ ਨਿਕਾਸੀ ਦਾ ਮਸਲਾ ਜੀ, ਲੋਕ ਰੋਸ ਪ੍ਰਗਟ ਕਰ ਰਹੇ ਨੇ, ਕਹਿੰਦੇ ਕਾਫੀ ਦੇਰ ਤੋਂ ਗੰਦੇ ਪਾਣੀ ਦੀ ਨਿਕਾਸੀ ਦਾ ਮਸਲਾ ਹੱਲ ਨਹੀਂ ਹੋ ਰਿਹਾ ਜੀ।
ਜੀ ਜੀ।
ਇਹਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਇਹਦੇ ਵਿੱਚ ਨਾ ਉਹ ਜ਼ਮੀਨ ਜਿੱਥੇ ਪਾਈਪਲਾਈਨ ਪੈਂਦੀ ਸੀਗੀ ਨਾ, ਉਹ ਪੰਚਾਇਤੀ ਨਹੀਂ ਹੈਗੀ, ਉਹ ਕਿਸੇ ਹੋਰ ਮਹਿਕਮੇ ਦੀ ਸੀ, ਉਹਨਾਂ ਨੇ ਆਬਜੈਕਸ਼ਨ ਲਗਾਈ ਹੋਈ ਸੀਗੀ।
ਅੱਛਾ ਜੀ।
ਹਾਂਜੀ।
ਹੁਣ ਫਿਰ ਕੀ ਬਣੇਗਾ ਜੀ? ਪਾਈਪ ਤਾਂ ਪਏ ਨੇ ਇੱਥੇ, ਪਰ ਕੀ?
ਹਾਂਜੀ, ਇਹਦਾ ਦੇਖਦੇ ਹਾਂ ਜੀ ਕੀ ਬਣਦਾ ਇਹਦਾ। ਸਾਡੇ ਕੋਲੇ ਜੇਈ ਸਾਹਿਬ ਵੀ ਨਹੀਂ ਹੈਗੇ ਬਲਾਕ 'ਚ। ਨਵੇਂ ਬੱਚੇ ਜੇਈ ਜੁਆਇਨ ਕੀਤਾ, ਉਹ ਬਿਲਕੁਲ ਫਰੈਸ਼ ਨੇ ਤੇ ਉਹਨਾਂ ਨੂੰ ਵੀ ਨਹੀਂ ਇੰਨਾ ਪਤਾ ਹੈਗਾ।
ਅੱਛਾ, ਜਿਹੜੇ ਜੇਈ ਸਾਹਿਬ ਨਵੇਂ ਨੇ ਉਹਨਾਂ ਨੂੰ ਪਤਾ ਨਹੀਂ ਹੈ ਜੀ?
ਉਹ ਬਿਲਕੁਲ ਨਵੇਂ ਫਰੈਸ਼ ਬੱਚੇ ਆ, ਉਹਨਾਂ ਨੂੰ ਇੰਨਾ ਐਕਸਪੋਜ਼ਰ ਹੈ ਨਹੀਂਗਾ।
ਪਰ ਮਸਲਾ ਹੱਲ ਹੋ ਜਾਊਗਾ ਨਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ, ਮੈਂ ਆਪਣੇ ਅਖਬਾਰ ਦੇ ਲਈ ਕੰਮ ਕਰਦਾ, ਮੇਰਾ ਪੇਜ ਵੀ ਬਣਿਆ ਹੋਇਆ, ਮੈਂ ਤੁਹਾਡਾ ਪੱਖ ਜਾਣ ਲਿਆ। ਧੰਨਵਾਦ ਜੀ।